ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ ਤਰਤਾਲੀਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ, ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਇਹ ਸ਼ਬਦ ਸ਼ਲੋਕ ਦੀ ਵਿਚਾਰ ਜਿਹੜੀ ਆ ਕਰਵਾ ਲੈਣ। ਸੋ ਹੁਣ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਤਰਤਾਲੀਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਰਨ ਸਰਨ ਸੁਆਮੀ ਰਮਨ ਸੀਲ ਪਰਮੇਸ਼ੁਰੈ, ਕਰਨ ਕਾਰਨ ਸਮਰੱਥ ਹੈ, ਦਾਨ ਦੇਤ ਪ੍ਰਭ ਪੂਰਨੈ, ਨਿਰਾਸ ਆਸ ਕਰਨੰ ਸਗਲ ਅਰਥ ਆਲੈ। ਗੁਰ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚ ਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਉਹ ਸਾਨੂੰ ਇਸ ਸ਼ਲੋਕ ਰਾਹੀਂ ਬਖਸ਼ਿਸ਼ ਕਰ ਰਹੇ ਨੇ, ਉਪਦੇਸ਼ ਕਰ ਰਹੇ ਨੇ, ਹੁਕਮ ਕਰ ਰਹੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਸਾਰਿਆਂ ਗੁਣਾਂ ਦਾ ਖਜ਼ਾਨਾ ਹੈ। ਉਹ ਗੁਣ ਆਪ ਜੀ ਨਾਲ ਸਾਂਝੇ ਕਰਨੇ ਆ ਕਿ ਉਹ ਕਿਹੜੇ ਗੁਣ ਨੇ ਪ੍ਰਮਾਤਮਾ ਦੇ, ਉਹਨਾਂ ਵਿੱਚੋਂ ਕੁਝ ਗੁਣ ਨੇ ਜਿਹੜੇ ਆਪ ਜੀ ਨਾਲ ਸਾਂਝੇ ਕੀਤੇ ਜਾਣਗੇ ਇਸ ਸ਼ਲੋਕ ਰਾਹੀਂ। ਤੇ ਪਾਤਸ਼ਾਹ ਕਹਿੰਦੇ ਇਸ ਕਰਕੇ ਉਹਨੂੰ ਸਾਨੂੰ ਹਰ ਵੇਲੇ ਸਿਮਰਨਾ ਚਾਹੀਦਾ। ਸਿਮਰਨ ਤੋਂ ਭਾਵ ਆ ਉਹਨੂੰ ਯਾਦ ਕਰਨਾ ਚਾਹੀਦਾ। ਕਿਉਂ ਭਾਵੇਂ ਭਗਤ ਨਾਮਦੇਵ ਨੇ ਕਿਹਾ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਮ। ਕੰਮਕਾਰ ਕਰਦਿਆਂ, ਕੋਈ ਵੀ ਕੰਮਕਾਰ ਕਰਦਿਆਂ, ਜ਼ਿੰਦਗੀ 'ਚ ਵਿਚਰਦਿਆਂ ਹੋਇਆਂ ਹਮੇਸ਼ਾ ਹੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ। ਜੇ ਆਪਾਂ ਉਹਨੂੰ ਯਾਦ ਕਰਾਂਗੇ ਤੇ ਉਹਦਾ ਸ਼ੁਕਰਾਨਾ ਵੀ ਕਰਾਂਗੇ, ਕੋਈ ਗਲਤ ਕੰਮ ਵੀ ਨਹੀਂ ਕਰਾਂਗੇ। ਸਾਨੂੰ ਇਹ ਅਹਿਸਾਸ ਹੋਵੇਗਾ ਕਿ ਪਰਮਾਤਮਾ ਹਰ ਵੇਲੇ ਸਾਡੇ ਅੰਗ ਸੰਗ ਹੈ, ਸਾਡੇ ਵਿੱਚ ਵਸ ਰਿਹਾ ਹੈ, ਸਾਡੀ ਹਰ ਗੱਲ ਨੂੰ ਜਾਣਦਾ ਹੈ। ਸੋ ਪਾਤਸ਼ਾਹ ਕਹਿੰਦੇ ਉਹ ਉਹ ਗੁਣਾਂ ਦਾ ਨਿਸ਼ਾਨਾ ਖਜ਼ਾਨਾ ਹੈ। ਸਾਰੇ ਦੁਨੀਆ ਦੇ ਜਿੰਨੇ ਵੀ ਗੁਣ ਨੇ, ਉਹ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਉਸ ਅਕਾਲ ਪੁਰਖ ਪਰਮਾਤਮਾ ਜੋ ਸਾਰੀਆਂ ਕਲਾ ਦਾ ਮਾਲਕ ਹੈ, ਉਹ ਸਾਰਿਆਂ ਸਮਰੱਥ ਹੈ ਸਭ ਕੁਝ ਕਰਨ ਦੇ ਤੇ ਸਾਡੇ ਦਿਲ ਦੀਆਂ ਜਾਣਨ ਵਾਲਾ ਵੀ ਹੈ। ਤੇ ਉਹ ਸਾਰੀਆਂ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ, ਜਾ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਉਹਦੇ ਸਿਮਰਨ ਨਾਲ ਸਾਡਾ ਪਾਰ ਉਤਾਰਾ ਹੋ ਜਾਂਦਾ ਹੈ। ਜਾ ਕੇ ਸਿਮਰਨ ਉਧਰੀਏ, ਜਾ ਕੇ ਸਗਲ ਕਲਾ ਸਮਰੱਥ ਪ੍ਰਭ ਬਿਰਥਾ ਜਾਣਨਹਾਰ, ਜਾ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਤੇ ਸਾਨੂੰ ਉਹਦੇ ਬਲਿਹਾਰ ਜਾਣਾ ਚਾਹੀਦਾ ਹੈ, ਸਦਕੇ ਜਾਣਾ ਚਾਹੀਦਾ ਹੈ ਵੀ ਇਹਨਾਂ ਤਾਕਤਾਂ ਦਾ ਮਾਲਕ ਹੈ। ਕਿਉਂਕਿ ਸਗਲ ਜਚੰਤ ਜਾਚ ਕੇ, ਕਿ ਉਹ ਸੰਸਾਰ ਦੇ ਸਾਰੇ ਜਿੰਨੇ ਜੀਵ ਆ, ਆਪਾਂ ਸਾਰੇ ਮੰਗਤੇ ਆ ਤੇ ਉਹਦੇ ਕੋਲ ਹੀ ਸਾਰੇ ਪਦਾਰਥ ਦੁਨੀਆ ਦੇ ਮੰਗਦੇ ਆ ਤੇ ਉਹ ਸਾਰੇ ਪਦਾਰਥ ਸਾਡੇ ਦਿੰਦਾ ਦਾਨ ਵਜੋਂ ਪੂਰਨ ਤੌਰ ਤੇ, ਉਹ ਵੀ ਅਧੂਰਾ ਨਹੀਂ ਦਿੰਦਾ। ਜੋ ਸਾਡੀਆਂ ਮੰਗਾਂ ਉਹਨਾਂ ਨੂੰ ਪੂਰਨ ਤੌਰ ਤੇ ਪੂਰੀਆਂ ਕਰਦਾ ਤੇ ਦਾਨ ਵਜੋਂ, ਭਾਵ ਮੁੱਲ ਨਹੀਂ ਦਿੰਦਾ, ਉਹਦਾ ਮੁੱਲ ਨਹੀਂ ਕੋਈ ਲੈਂਦਾ। ਏਡੀਆਂ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣ ਨੇ ਤੇ ਸਾਨੂੰ ਉਹਦਾ ਹਰ ਵੇਲੇ ਯਾਦ ਰੱਖਣਾ ਚਾਹੀਦਾ, ਉਹਦਾ ਸ਼ੁਕਰਾਨਾ ਕਰਨਾ ਚਾਹੀਦਾ। ਪਹਿਲੇ ਪਾਤਸ਼ਾਹ ਵੀ ਸਾਨੂੰ ਦੱਸ ਰਹੇ ਨੇ ਵੀ ਉਸ ਅਕਾਲ ਪੁਰਖ ਪਰਮਾਤਮਾ ਦੀ ਸਾਨੂੰ ਸ਼ਰਨ ਵਿੱਚ ਰਹਿਣਾ ਚਾਹੀਦਾ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਸਾਨੂੰ ਭਵ ਸਾਗਰ ਤੋਂ ਪਾਰ ਕਰਨ ਲਈ ਉਹ ਬੇੜਾ ਹੈ, ਉਹ ਸਮੁੰਦਰ ਹੈ, ਬੇੜਾ ਹੈ ਸਮੁੰਦਰ ਦਾ, ਉਹ ਭਵ ਸਾਗਰ ਸਮੁੰਦਰ ਨੂੰ ਪਾਰ ਕਰਨ ਵਾਸਤੇ ਉਹਦੇ ਤੇ ਚੜ੍ਹ ਕੇ ਆਪਾਂ ਜਿਹੜਾ ਹੈ ਉਹ ਭਵ ਸਾਗਰ ਨੂੰ ਪਾਰ ਕਰ ਸਕਦੇ ਹਾਂ। ਇਸੇ ਕਰਕੇ ਪਾਤਸ਼ਾਹ ਕਹਿੰਦੇ ਆ ਵੀ ਗੁਰ ਸ਼ਰਨ ਨਾ ਆਈਏ ਬ੍ਰਹਮ ਨਾ ਪਾਈਏ। ਜਿਹੜਾ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ ਆਪਣੀ ਹਉਮੈ ਕਰਕੇ, ਤੇ ਜਿਹੜਾ ਹਉਮੈ ਮਾਰ ਕੇ ਉਹਦੀ ਸ਼ਰਨ ਵਿੱਚ ਆ ਜਾਂਦਾ ਹੈ, ਉਹ ਪਰਮਾਤਮਾ ਨੂੰ ਪਾ ਲੈਂਦਾ ਹੈ, ਪਾਉਣ 'ਚ ਸਫਲ ਹੋ ਜਾਂਦਾ ਹੈ। ਤੇ ਪੰਜਵਾਂ ਪਾਤਸ਼ਾਹ ਕਹਿ ਰਹੇ ਨੇ, ਪਰੇ ਸ਼ਰਨ ਆਨ ਸਭ ਤਿਆਗ, ਸਾਰਾ ਕੁਝ ਤਿਆਗ ਕੇ, ਭਾਵ ਦੁਨੀਆ ਦੇ ਧਨ ਦੌਲਤ ਪਦਾਰਥ ਮੋਹ ਕੁਟੰਬ ਸਭ ਨੂੰ ਤਿਆਗ ਕੇ ਜੇ ਉਹਦੀ ਸ਼ਰਨ ਵਿੱਚ ਆ ਜਾਓ, ਅੰਤਰ ਪ੍ਰਗਾਸ ਅਨਦਿਨ ਲਿਵ ਲਾਗ, ਤੇ ਅੰਦਰ ਤੁਹਾਡੇ ਉਸ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਹੋ ਜਾਏਗੀ, ਗਿਆਨ ਪ੍ਰਾਪਤ ਹੋ ਜਾਏਗਾ, ਉਹ ਪਰਮਾਤਮਾ ਪ੍ਰਗਟ ਹੋ ਜਾਏਗਾ ਤੇ ਤੁਹਾਡੀ ਹਰ ਵੇਲੇ ਚੌਵੀ ਘੰਟੇ ਉਸ ਪਰਮਾਤਮਾ ਨਾਲ ਤੁਹਾਡੀ ਲਿਵ ਜਿਹੜੀ ਆ ਉਹ ਲੱਗੀ ਰਹੇਗੀ, ਭਾਵ ਬ੍ਰਹਮ ਗਿਆਨ ਤੁਹਾਡੇ ਅੰਦਰ ਪੈਦਾ ਹੋ ਜਾਏਗਾ। ਫਿਰ ਪੰਜਵੇਂ ਪਾਤਸ਼ਾਹ ਕਹਿੰਦੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹਿ ਹਮਾਰੀ। ਅਵਰ ਨ ਸੂਝੇ ਦੂਜੀ ਠਾਰ, ਹਾਰ ਪਰਿਓ ਤੁਧ ਦੁਆਰੀ। ਲੇਖਾ ਛੋੜ ਲੇਖੇ ਛੂਟੇ ਸਦ, ਲੇਖਾ ਛੋੜ ਲੇਖੇ ਛੂਟੇ, ਹਮ ਨਿਰਗੁਣ ਲਿਓ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇਤ ਉਧਾਰੀ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਉਬਾਰੀ। ਬਾਦਸ਼ਾਹ ਕਹਿੰਦੇ ਅਸੀਂ ਦਾਸ ਬਣ ਕੇ ਤੇਰੀ ਸ਼ਰਨ ਵਿੱਚ ਆਏ, ਨਾਨਕ ਦਾਸ ਪਸ ਪਾਛੇ ਪਰਿਓ, ਰਾਖ ਲਿਓ ਉਬਾਰੀ।
ਇਸ ਵਾਰ ਕਹਿੰਦੇ ਸਾਨੂੰ ਕਿਰਪਾ ਕਰਕੇ ਮਿਹਰ ਭਰੇ ਹੱਥ ਰੱਖ ਕੇ ਰੱਖ ਲੈ, ਭਵ ਸਾਗਰ ਤੋਂ ਪਾਰ ਕਰ ਦੇ, ਸਾਡਾ ਪਾਰ ਉਤਾਰਾ ਕਰ ਦੇ। ਹੁਣ ਇਹ ਸ਼ਲੋਕ ਰਾਹੀਂ ਪਾਤਸ਼ਾਹ ਸਾਨੂੰ ਉਹ ਅਕਾਲ ਪੁਰਖ ਪਰਮਾਤਮਾ ਜੋ ਗੁਣਾਂ ਦਾ ਖਜ਼ਾਨਾ ਹੈ, ਅਸੀਂ ਸਾਰੇ ਮੰਗਤੇ ਹਾਂ, ਉਹਦੇ ਕੋਲ ਸਭ ਕੁਝ ਮੰਗਦੇ ਹਾਂ, ਉਹ ਸਭ ਕੁਝ ਦਿੰਦਾ, ਦਾਨ ਵਜੋਂ ਦਿੰਦਾ ਹੈ। ਉਸ ਦੇ ਕੁਝ ਗੁਣ ਪਾਤਸ਼ਾਹ ਨੇ ਸਾਨੂੰ ਦੱਸੇ ਹੈ, ਉਹ ਆਪਾਂ ਆਪ ਜੀ ਨਾਲ ਵਿਚਾਰ ਕਰਨੀ ਹੈ। ਤਰਨ ਸਰਨ ਸੁਆਮੀ, ਉਹ ਅਕਾਲ ਪੁਰਖ ਪਰਮਾਤਮਾ, ਸੁਆਮੀ ਤੋਂ ਭਾਵ ਮਾਲਕ, ਜੋ ਸਾਡਾ ਮਾਲਕ ਆ, ਉਹ ਉਹਦੀ ਜਿਹੜਾ ਸ਼ਰਨ ਵਿੱਚ ਆ ਜਾਂਦਾ ਹੈ, ਉਹਦੀ ਬੇੜੀ, ਤਰਨ ਹੁੰਦਾ ਬੇੜੀ ਜਾਂ ਭਾਵ ਜਹਾਜ਼, ਉਹਦੇ ਵਿੱਚ ਬੈਠ ਕੇ ਆਪਾਂ ਭਵ ਸਾਗਰ ਨੂੰ ਪਾਰ ਕਰ ਸਕਦੇ ਹਾਂ। ਉਹ ਦੱਸਿਆ ਜੋ ਕਿ ਅਸੀਂ ਹੈ ਕਿਵੇਂ ਰਮਨ ਸੀਲ ਪਰਮੇਸ਼ਰੇ, ਉਹ ਅਕਾਲ ਪੁਰਖ ਪਰਮਾਤਮਾ ਜੋ ਸਿਮਰਨ ਯੋਗ ਹੈ, ਆਰਾਧਨ ਦੇ ਯੋਗ ਹੈ, ਜਿਸ ਦੀ ਆਪਾਂ ਆਰਾਧਨਾ ਕਰਨੀ ਚਾਹੀਦੀ ਹੈ ਤੇ ਕਰ ਵੀ ਸਕਦੇ ਹਾਂ, ਉਹ ਪਰਮੇਸ਼ਰ ਰਮਣ ਯੋਗ ਹੈ, ਸਿਮਰਨ ਦੇ ਯੋਗ ਹੈ। ਉਸ ਪਰਮੇਸ਼ਰ ਨੂੰ ਹਰ ਵੇਲੇ ਯਾਦ ਕਰਨਾ ਚਾਹੀਦਾ, ਉਹਦਾ ਸਿਮਰਨ ਕਰਨਾ ਚਾਹੀਦਾ। ਕਿਉਂ ਉਹਦੀ ਉਹ ਬੇੜੀ ਦੇ ਰੂਪ ਵਿੱਚ, ਇੱਕ ਜਹਾਜ਼ ਦੇ ਰੂਪ ਵਿੱਚ ਉਹਦੀ ਸ਼ਰਨ ਵਿੱਚ ਆਇਆਂ ਸਾਨੂੰ ਉਹ ਬੇੜੇ ਭਵ ਸਾਗਰ ਤੋਂ ਪਾਰ ਕਰ ਦਿੰਦਾ ਉਹ ਮਾਲਕ। ਇਸ ਕਰਕੇ ਉਹਨੂੰ ਸਾਨੂੰ ਹਰ ਵੇਲੇ ਯਾਦ ਕਰਨਾ ਚਾਹੀਦਾ, ਸਿਮਰਨ ਕਰਨਾ ਚਾਹੀਦਾ। ਅੱਗੇ ਪਾਤਸ਼ਾਹ ਦੱਸ ਰਹੇ ਨੇ, ਕਰਨ ਕਾਰਨ ਸਮਰੱਥ, ਕਰਨ ਕਾਰਨ ਸਮਰੱਥ ਹੈ, ਦਾਨ ਦੇਤ ਪ੍ਰਭ ਪੂਰਨ। ਉਹ ਸਾਰਿਆਂ ਦਾ ਉਹ ਸਮਰੱਥ ਹੈ ਤੇ ਸਾਰਿਆਂ ਦਾ ਮੂਲ ਹੈ। ਜੋ ਵੀ ਕੋਈ ਸੰਸਾਰ ਤੇ ਹੋ ਰਿਹਾ, ਉਹ ਅਕਾਲ ਪੁਰਖ ਪ੍ਰਮਾਤਮਾ ਆਪ ਹੀ ਕਰ ਰਿਹਾ ਹੈ। ਤੇ ਪਾਤਸ਼ਾਹ ਦੱਸਿਆ ਸਰਬ ਕਲਾ ਭਰਪੂਰ ਬਿਰਥਾ ਜਾਣੈ, ਸਾਰੀਆਂ ਤਾਕਤਾਂ ਦਾ ਮਾਲਕ ਹੈ, ਸਾਡੇ ਅੰਦਰ ਦੀ ਵੀ ਜਾਣਦਾ ਹੈ ਤੇ ਸਭ ਕੁਝ ਉਹ ਸਾਨੂੰ ਦਾਨ ਵਜੋਂ ਦਿੰਦਾ ਤੇ ਪੂਰਨ ਤੌਰ ਤੇ ਦਿੰਦਾ ਹੈ। ਇਹ ਨਹੀਂ ਵੀ ਕੋਈ ਅਧੂਰੀ ਦਾਤ ਦਿੰਦਾ ਵੀ ਅੱਧਾ ਰਹਿ ਗਿਆ ਕੰਮ ਤੇ ਅੱਧਾ ਨਹੀਂ, ਜੋ ਸਾਡੀ ਮੰਗਾਂ ਨੇ, ਜੋ ਸਾਡੀਆਂ ਖਾਹਿਸ਼ਾਂ ਨੇ, ਉਹਨਾਂ ਨੂੰ ਪੂਰਨ ਤੌਰ ਤੇ ਪੂਰੀਆਂ ਕਰਦਾ ਹੈ, ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ ਹੈ। ਫਿਰ ਪਾਤਸ਼ਾਹ ਕਹਿੰਦੇ ਨਿਰਾਸ਼ ਆਸ ਕਰਨੰ, ਜਿਨ੍ਹਾਂ ਦੀਆਂ ਕਦੀ ਆਸਾਂ ਪੂਰੀਆਂ ਨਹੀਂ ਸਨ ਹੁੰਦੀਆਂ, ਨਿਰਾਸ਼ ਹੋਏ ਸਨ, ਉਹਨਾਂ ਦੀਆਂ ਵੀ ਉਹ ਆਸਾਂ ਪੂਰੀਆਂ ਕਰਦਾ, ਇੰਨਾ ਸਮਰੱਥ ਹੈ। ਸਗਲ ਅਰਥ ਆਰਲੇ, ਜੇ ਸਾਰੇ ਸਗਲ ਸਾਰੇ ਅਰਥ ਹੁੰਦਾ ਪਦਾਰਥ, ਉਹ ਸਾਰੇ ਪਦਾਰਥ ਜੋ ਦੁਨੀਆ ਦੇ ਨੇ ਉਹਨਾਂ ਦਾ ਉਹ ਖਜ਼ਾਨਾ ਹੈ, ਉਹਨਾਂ ਦਾ ਉਹ ਘਰ ਹੈ। ਭਾਵ ਉਸ ਕੋਲੋਂ ਜੋ ਚੀਜ਼ ਵੀ ਆਪਾਂ ਮੰਗਦੇ ਹਾਂ, ਉਹ ਸਾਨੂੰ ਆਖੇ ਮੰਗੇ ਦੇਹ ਦੇ ਦਾਤ ਕਰੇ ਦਾਤਾਰ। ਉਹ ਜੋ ਜੋ ਵੀ ਮੰਗਦੇ ਆ, ਉਹ ਦਾਤਾ ਸਾਨੂੰ ਦਾਤ ਦੇ ਵਜੋਂ ਸਭ ਕੁਝ ਸਾਨੂੰ ਦੇ ਰਿਹਾ ਹੈ। ਤੇ ਪਾਤਸ਼ਾਹ ਕਹਿੰਦੇ ਆ ਉਹ ਗੁਣਾਂ ਦਾ ਨਿਧਾਨ, ਗੁਣ ਨਿਧਾਨ ਸਿਮਰਤ ਨਾਨਕ ਸਗਲ ਜਚੰਤ ਜਾਚ ਕੇ, ਉਹ ਗੁਣਾਂ ਦਾ ਖਜ਼ਾਨਾ ਹੈ ਤੇ ਉਹਨੂੰ ਉਸ ਅਕਾਲ ਪੁਰਖ ਨੂੰ ਸਾਨੂੰ ਸਦਾ ਹੀ ਯਾਦ ਕਰਨਾ ਚਾਹੀਦਾ। ਅਸੀਂ ਸਾਰੇ ਮੰਗਤੇ ਹਾਂ ਤੇ ਉਹਦੇ ਕੋਲ ਸਾਰੇ ਮੰਗਦੇ ਹਾਂ ਤੇ ਸਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਪੂਰਨ ਕਰਦਾ ਹੈ।
ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਡੇ ਤੇ ਵੀ ਇਸ ਤਰ੍ਹਾਂ ਦੀ ਵਿਵੇਕ ਬੁੱਧੀ ਬਖਸ਼ਣ, ਤਾਂ ਕਿ ਹੋਰ ਕਿਸੇ ਦਾ ਆਸਰਾ ਨਾ ਲਈਏ, ਹੋਰ ਕਿਸੇ ਨੂੰ ਛੱਡ ਕੇ, ਸਭ ਕੁਝ ਤਿਆਗ ਕੇ ਉਸ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਵਿੱਚ ਰਹੀਏ। ਪਰੇ ਸ਼ਰਨੇ ਆਨ ਸਭ ਤਿਆਗ, ਬਾਕੀ ਸਭ ਨੂੰ ਤਿਆਗ ਕੇ ਉਸ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਈਏ, ਤਾਂ ਕਿ ਅਸੀਂ ਉਸ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਹੋ ਸਕੀਏ ਤੇ ਆਪਣਾ ਜੀਵਨ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।